ਨਜ਼ਰ ਆ ਰਹੇ ਨੇ। ਤਾਂ ਸਾਡਾ ਹੱਕ ਸਾਡੇ ਪੱਤੇ ਇੱਥੇ ਰੱਖ, ਤਾਂ ਸ਼ੌਂਕ ਨਹੀਂ ਮਜਬੂਰੀ ਹੈ, ਇਹ ਪ੍ਰੋਟੈਸਟ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਦੇ ਪੋਸਟਰ ਜਿਹੜੇ ਨੇ ਆਪਣੇ ਆਪਣੇ ਹੱਥਾਂ ਦੇ ਵਿੱਚ ਫੜ ਕੇ ਆਪਣੀ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੀਆਂ ਐਸੀਆਂ ਮੰਗਾਂ ਵਾ ਜਿਨ੍ਹਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜੀ ਡਾਕਟਰ ਕਮਲਪ੍ਰੀਤ ਸਿੰਘ। ਮੈਂ intern veterinary doctor veterinary students union ਤੋਂ। ਅੱਜ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਦਾ ਤੀਜਾ ਦਿਨ ਹੈ ਜੀ ਸਾਡਾ, ਤੇ ਸਾਡੀ ਜਿਹੜੀ ਪ੍ਰਾਇਮਰੀ ਡਿਮਾਂਡ ਹੈ ਉਹ ਹੈ ਜੀ ਸਾਡੀ ਇੰਟਰਨਸ਼ਿਪ ਸਟਾਈਪੰਡ ਹੈ ਜਿਹੜਾ ਉਹ ਵਧਾ ਕੇ 24,310 ਰੁਪਏ ਕੀਤਾ ਜਾਵੇ, ਕਿਉਂਕਿ ਮੌਜੂਦਾ ਸਾਨੂੰ ਜਿਹੜਾ ਸਟਾਈਪੰਡ ਦਿੱਤਾ ਜਾ ਰਿਹਾ 15,000 ਰੁਪਏ ਮਹੀਨਾ, ਉਹ ਨਾਲ ਦੀਆਂ ਜਿਹੜੀਆਂ ਵੈਟਨਰੀ ਯੂਨੀਵਰਸਿਟੀਜ਼ ਨੇ ਜਿਵੇਂ ਕਿ ਹਰਿਆਣਾ ਲੁਵਾਸ ਦੇ ਵਿੱਚ 24,310 ਦਿੱਤਾ ਜਾ ਰਿਹਾ, ਰਾਜੂਵਾਸ ਰਾਜਸਥਾਨ ਦੇ ਵਿੱਚ 22,000 ਤੇ BHU Varanasi ਦੇ ਵਿੱਚ 23,500 ਦਿੱਤਾ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਾਡੇ ਬਰਾਬਰ ਦੀਆਂ ਡਿਗਰੀਆਂ ਵਾਲੇ BDS interns ਤੇ MBBS interns ਨੂੰ ਪੰਜਾਬ ਸਰਕਾਰ ਵੱਲੋਂ 22,000 ਰੁਪਏ ਮਹੀਨਾ ਦਿੱਤਾ ਜਾ ਰਿਹਾ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਇੰਟਰਨ ਵੈਟਰਨਰੀ ਡਾਕਟਰਾਂ ਨੂੰ 0 ਰੁਪਇਆ ਦਿੱਤਾ ਜਾ ਰਿਹਾ। 1% ਵੀ ਪੰਜਾਬ ਸਰਕਾਰ ਦਾ ਸ਼ੇਅਰ ਸਾਡੇ ਇੰਟਰਨਸ਼ਿਪ ਸਟਾਈਪੰਡ ਦੇ ਵਿੱਚ ਨਹੀਂ ਹੈ। ਇਸ ਕਰਕੇ ਸਾਡੀ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਡਿਮਾਂਡ ਹੈ, ਇੱਕ ਤਾਂ ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ। ਫਾਈਨਾਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਜੀ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਇੱਕ ਅਫੀਸ਼ੀਅਲ ਮੀਟਿੰਗ ਕੀਤੀ ਜਾਵੇ ਇਸ ਰਿਗਾਰਡਿੰਗ, ਤੇ ਸਾਡਾ ਸਟਾਈਪੰਡ ਹੈ ਜਿਹੜਾ ਜਲਦੀ ਤੋਂ ਜਲਦੀ।
ਤੇ ਅੱਜ ਤੀਜਾ ਦਿਨ ਹੋ ਗਿਆ ਵਾ, ਅਗਰ ਗੱਲਬਾਤ ਨਾ ਮੰਨੀ ਤਾਂ ਲਗਾਤਾਰ ਚੱਲਦਾ ਰਹੇਗਾ ਇਸੇ ਤਰ੍ਹਾਂ?
ਜੀ ਬਿਲਕੁਲ, ਇਹ ਲਗਾਤਾਰ ਚੱਲਦਾ ਰਹੂਗਾ। ਹੁਣ ਅਸੀਂ ਇਹ ਡਿਸੀਜਨ ਬਣਾ ਲਿਆ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਇਹ ਹੜਤਾਲ ਤੋਂ ਨਹੀਂ ਹਟਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੁਪਏ ਦੀ ਮੰਗ ਕਰ ਰਹੇ ਹੋ, ਅਗਰ ਕੋਈ ਵਿੱਚ ਗੱਲਬਾਤ ਹੁੰਦੀ ਹੈ, ਸਰਕਾਰ ਕੁਝ ਵਧਾਉਣ ਨੂੰ ਤਿਆਰ ਹੁੰਦੀ ਹੈ, ਤਾਂ ਤੁਸੀਂ ਉਹਦੇ ਤੇ ਐਗਰੀ ਹੋਵੋਗੇ?
ਬਿਲਕੁਲ, ਇੱਕ ਵਾਰੀ ਸਾਨੂੰ ਮੀਟਿੰਗ ਤਾਂ ਬੁਲਾਈ ਜਾਵੇ ਨਾ, ਸਾਡੇ ਨਾਲ ਬਹਿ ਕੇ ਗੱਲਬਾਤ ਤਾਂ ਕੀਤੀ ਜਾਵੇ, ਅਸੀਂ ਵੀ ਜਾਣੀਏ ਵੀ ਸਾਡੀਆਂ ਮੰਗਾਂ ਸੁਣੀਆਂ ਕਿਉਂ ਨਹੀਂ ਜਾ ਰਹੀਆਂ। ਤੇ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਵੀ ਸਾਡੀ ਯੂਨੀਅਨ, ਅਸੀਂ ਖੁਦ ਇੱਕ ਸਾਡਾ ਨੋਬਲ ਪ੍ਰੋਫੈਸ਼ਨ ਆ ਵੈਟਨਰੀ ਡਾਕਟਰਸ ਦਾ, ਅਸੀਂ ਇਹ ਪ੍ਰੋਟੈਸਟਾਂ ਦੇ ਹੱਕ ਵਿੱਚ ਨਹੀਂ ਹੈਗੇ, ਪਰ ਅਸੀਂ ਮਜਬੂਰ ਹੋ ਕੇ ਕਰ ਰਹੇ ਹਾਂ। ਤੁਸੀਂ ਦੇਖਦੇ ਹੋਵੋਗੇ ਅੱਜ ਵੀ ਜਿਹੜੇ ਅਸੀਂ ਪਸ਼ੂ ਪਾਲਣ ਮੇਲੇ 'ਤੇ ਆਏ ਕਿਸਾਨ ਨੇ, ਵਿਜ਼ਿਟਰਸ ਨੇ, ਅਸੀਂ ਉਹਨਾਂ ਲਈ ਪ੍ਰੋਟੈਸਟ ਤਾਂ ਨਾਲ ਦੀ ਨਾਲ ਸਾਡਾ ਚੱਲ ਰਿਹਾ। ਅਸੀਂ ਜਲ ਸੇਵਾ ਦਾ ਵੀ ਇੱਕ ਲਾਇਆ ਹੋਇਆ, ਤੁਸੀਂ ਦੇਖ ਰਹੇ ਹੋਵੋਗੇ ਵੀ ਸਾਨੂੰ ਜਿਹੜੇ ਆਏ ਹੋਏ ਮੇਲਾ ਦਰਸ਼ਕ ਨੇ ਉਹਨਾਂ ਨੂੰ ਪਾਣੀ ਵੀ ਪਿਆਇਆ ਜਾ ਰਿਹਾ। ਅਸੀਂ ਇਹ ਧਰਨਿਆਂ ਦੇ ਹੱਕ ਵਿੱਚ ਨਹੀਂ ਹੈਗੇ, ਅਸੀਂ ਤਾਂ ਡਾਇਲੋਗ 'ਚ ਬਲੀਵ ਕਰਦੇ ਹਾਂ, ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ।
ਕਿਸੇ ਨੁਮਾਇੰਦਗੀ ਵੱਲੋਂ
ਇਸ ਮੀਟਿੰਗ ਮੰਗਦਿਆਂ ਨੂੰ 3 3.5 ਮਹੀਨੇ ਹੋ ਚੁੱਕੇ ਆ ਜੀ, ਕੋਈ ਜਵਾਬ ਨਹੀਂ।
ਕੋਈ ਜਵਾਬ ਨਹੀਂ,
ਉਹਨਾਂ ਵੱਲੋਂ ਇਹ ਆ ਕਿ ਤੁਹਾਨੂੰ 3 ਮਹੀਨੇ ਘੱਟੋ ਘੱਟ ਅਸੀਂ ਮੀਟਿੰਗ ਨਹੀਂ ਦੇਣੀ।
ਤਾਂ ਸਰਕਾਰ ਤਾਂ ਕਹਿੰਦੀ ਆ ਆਮ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਆਮ ਲੋਕਾਂ ਦੀ, ਪਰ ਤੁਸੀਂ ਕਹਿੰਦੇ ਹੋ 3 ਮਹੀਨੇ ਤੁਹਾਡੇ ਕੋਲੋਂ ਮੀਟਿੰਗ ਨੂੰ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ, ਦੇਖੋ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀਗੀ ਉਹ ਦੋ ਚੀਜ਼ਾਂ ਉਹਨਾਂ ਦਾ ਮੁੱਦਾ ਸੀਗਾ, ਮੇਨ ਮੁੱਦਾ ਐਜੂਕੇਸ਼ਨ ਤੇ ਹੈਲਥ। ਤੇ ਅਸੀਂ ਐਜੂਕੇਸ਼ਨ ਸੈਕਟਰ ਨੂੰ ਵੀ ਕਵਰ ਕਰਦੇ ਹਾਂ ਤੇ ਅਸੀਂ ਹੈਲਥ ਸੈਕਟਰ ਨੂੰ ਵੀ ਕਵਰ ਕਰਦੇ ਹਾਂ। ਪਬਲਿਕ ਹੈਲਥ ਆ ਜਿਹੜੀ, ਉਹਨੂੰ ਅਸੀਂ ਡਾਇਰੈਕਟਲੀ ਇਫੈਕਟ ਕਰਦੇ ਹਾਂ। ਪਰ ਅਸੀਂ ਬਹੁਤ ਵਾਰੀ ਹੱਥ ਜੋੜ ਜੋੜ ਕੇ ਬੇਨਤੀਆਂ ਕੀਤੀਆਂ ਕਿ ਸਾਡੇ ਨਾਲ ਮੀਟਿੰਗ ਕਰ ਲਓ, ਸਾਡੀ ਮੰਗਾਂ ਸੁਣ ਲਓ, ਪਰ ਅਸੀਂ ਤਾਂ ਹੁਣ ਵੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਸਾਡੀਆਂ ਮੰਗਾਂ ਪਲੀਜ਼ ਸੁਣ ਲਓ। ਅਸੀਂ ਇਹ ਧਰਨੇ ਮੁਜ਼ਾਹਰੇ ਕਰਨ ਵਾਲੇ ਨਹੀਂ ਹੈਗੇ, ਅਸੀਂ ਪਸ਼ੂਆਂ ਦੀ ਸੇਵਾ ਕਰਨ ਵਾਲੇ, ਅਸੀਂ ਲੋਕਾਂ ਦੀ ਸੇਵਾ ਕਰਨ ਵਾਲੇ ਡਾਕਟਰ ਹਾਂ।
ਆਪਣੀ ਮੰਗਾਂ ਨੂੰ ਲੈ ਕੇ Guru Angad Dev veterinary animal science university ਦੇ ਵਿਦਿਆਰਥੀਆਂ ਦੇ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਗਡਵਾਸੂ ਦੇ ਪਰਿਸਰ ਦੇ ਅੰਦਰ ਜਿਹੜਾ ਵਾ ਵਿਦਿਆਰਥੀਆਂ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਜਿਹੜਾ ਵਾ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਣੇ ਹੱਥ ਦੇ ਵਿੱਚ ਪੋਸਟਰ ਫੜ ਕੇ ਆਪਣੀ ਮੰਗਾਂ ਨੂੰ ਲੈ ਕੇ ਅੱਜ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਪਸ਼ੂ ਪਾਲਣ ਮੇਲਾ ਵੀ ਚੱਲ ਰਿਹਾ ਯੂਨੀਵਰਸਿਟੀ ਦੇ ਅੰਦਰ ਤੇ ਉਸ ਸਭ ਦੇ ਵਿਚਕਾਰ ਜਿਹੜਾ ਵਾ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਡਾ ਹੱਕ ਸਾਡੇ ਭੱਤੇ ਇੱਥੇ ਰੱਖ, ਤਾਂ ਸ਼ੌਂਕ ਨਹੀਂ ਮਜਬੂਰੀ ਹੈ, ਇਹ ਪ੍ਰੋਟੈਸਟ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਦੇ ਪੋਸਟਰ ਜਿਹੜੇ ਨੇ ਆਪਣੇ ਆਪਣੇ ਹੱਥਾਂ ਦੇ ਵਿੱਚ ਫੜ ਕੇ ਆਪਣੀ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੀਆਂ ਐਸੀਆਂ ਮੰਗਾਂ ਵਾ ਜਿਨ੍ਹਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜੀ ਡਾਕਟਰ ਕਮਲਪ੍ਰੀਤ ਸਿੰਘ। ਮੈਂ intern veterinary doctor veterinary students union ਤੋਂ। ਅੱਜ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਦਾ ਤੀਜਾ ਦਿਨ ਹੈ ਜੀ ਸਾਡਾ, ਤੇ ਸਾਡੀ ਜਿਹੜੀ ਪ੍ਰਾਇਮਰੀ ਡਿਮਾਂਡ ਹੈ ਉਹ ਹੈ ਜੀ ਸਾਡੀ ਇੰਟਰਨਸ਼ਿਪ ਸਟਾਈਪੰਡ ਹੈ ਜਿਹੜਾ ਉਹ ਵਧਾ ਕੇ 24,310 ਰੁਪਏ ਕੀਤਾ ਜਾਵੇ, ਕਿਉਂਕਿ ਮੌਜੂਦਾ ਸਾਨੂੰ ਜਿਹੜਾ ਸਟਾਈਪੰਡ ਦਿੱਤਾ ਜਾ ਰਿਹਾ 15,000 ਰੁਪਏ ਮਹੀਨਾ, ਉਹ ਨਾਲ ਦੀਆਂ ਜਿਹੜੀਆਂ ਵੈਟਨਰੀ ਯੂਨੀਵਰਸਿਟੀਜ਼ ਨੇ ਜਿਵੇਂ ਕਿ ਹਰਿਆਣਾ ਲੁਵਾਸ ਦੇ ਵਿੱਚ 24,310 ਦਿੱਤਾ ਜਾ ਰਿਹਾ, ਰਾਜੂਵਾਸ ਰਾਜਸਥਾਨ ਦੇ ਵਿੱਚ 22,000 ਤੇ BHU Varanasi ਦੇ ਵਿੱਚ 23,500 ਦਿੱਤਾ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਾਡੇ ਬਰਾਬਰ ਦੀਆਂ ਡਿਗਰੀਆਂ ਵਾਲੇ BDS interns ਤੇ MBBS interns ਨੂੰ ਪੰਜਾਬ ਸਰਕਾਰ ਵੱਲੋਂ 22,000 ਰੁਪਏ ਮਹੀਨਾ ਦਿੱਤਾ ਜਾ ਰਿਹਾ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਇੰਟਰਨ ਵੈਟਰਨਰੀ ਡਾਕਟਰਾਂ ਨੂੰ 0 ਰੁਪਇਆ ਦਿੱਤਾ ਜਾ ਰਿਹਾ। 1% ਵੀ ਪੰਜਾਬ ਸਰਕਾਰ ਦਾ ਸ਼ੇਅਰ ਸਾਡੇ ਇੰਟਰਨਸ਼ਿਪ ਸਟਾਈਪੰਡ ਦੇ ਵਿੱਚ ਨਹੀਂ ਹੈ। ਇਸ ਕਰਕੇ ਸਾਡੀ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਡਿਮਾਂਡ ਹੈ, ਇੱਕ ਤਾਂ ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ। ਫਾਈਨਾਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਜੀ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਇੱਕ ਅਫੀਸ਼ੀਅਲ ਮੀਟਿੰਗ ਕੀਤੀ ਜਾਵੇ ਇਸ ਰਿਗਾਰਡਿੰਗ ਤੇ ਸਾਡਾ ਸਟਾਈਪੰਡ ਹੈ ਜਿਹੜਾ ਜਲਦੀ ਤੋਂ ਜਲਦੀ ਵਧਾਇਆ ਜਾਵੇ। ਤੇ
ਬਾਕੀ ਯੂਨੀਵਰਸਿਟੀਆਂ ਦੇ ਨਾਲ ਕਿੰਨਾ ਕੁ ਫਰਕ ਆ ਤੁਹਾਡੇ ਇਸ ਜਿਹੜਾ ਵਾ ਤੁਸੀਂ ਭੱਤੇ ਦੀ ਮੰਗ ਕਰ ਰਹੇ ਹੋ ਜਾਂ ਤੁਹਾਡੇ ਸਟਾਈਫਨ ਦੀ ਮੰਗ ਕਰ ਰਹੇ ਹੋ?
ਦੇਖੋ, ਹਰਿਆਣੇ ਦੀ ਗੱਲ ਕਰੀਏ ਤਾਂ 24,310 ਉਹਨਾਂ ਦਾ ਤੇ 15,000, ਲਗਭਗ 9310 ਰੁਪਏ ਦਾ ਫਰਕ ਹੈ ਜਿਹੜਾ। ਤੇ ਦੇਖਣ ਵਾਲੀ ਗੱਲ ਇਹ ਆ ਕਿ ਇਸ ਬਾਕੀ ਯੂਨੀਵਰਸਿਟੀਆਂ ਦੇ ਨਾਲੋਂ ਵੀ ਬਹੁਤ ਜ਼ਿਆਦਾ ਹੱਦ ਦਾ ਫਰਕ ਆ। ਤੇ ਜਿਹੜਾ ਸਾਡਾ ਇਹ ਪੂਰੇ ਇੱਕ ਸਾਲ ਦਾ ਬਜਟ ਆ, ਇਹ ਲਗਭਗ 1 ਕਰੋੜ ਦੇ ਲਮਸਮ ਬਣਦਾ ਆ ਪੂਰੇ ਸਾਲ ਦਾ ਜਿਹੜਾ ਸਾਡਾ ਖਰਚਾ ਬਣੂਗਾ, ਮਤਲਬ ਸਟਾਈਪੰਡ ਜੇ ਵਾਧਾ ਤਾਂ। ਤੇ ਪ੍ਰਸਤਾਵਿਤ ਵਾਧੇ ਦੇ ਕਾਰਨ ਜਿਹੜਾ ਵਿੱਤੀ ਬੋਝ ਆ 1 ਕਰੋੜ ਦਾ ਬਣਦਾ, ਜਿਹੜਾ ਕਿ ਸਰਕਾਰ ਦੇ ਲਈ ਬਿਲਕੁਲ ਬਹੁਤ ਛੋਟੀ ਅਮਾਊਂਟ ਹੈ। ਸਾਡੀਆਂ ਫੀਸਾਂ ਜਿਹੜੀਆਂ ਯੂਨੀਵਰਸਿਟੀਆਂ ਦੇ ਨਾਲੋਂ ਜ਼ਿਆਦਾ ਨੇ, ਉਹਨਾਂ ਦੀਆਂ ਜਿਹੜੀਆਂ ਨਾਲ ਦੀਆਂ ਯੂਨੀਵਰਸਿਟੀਆਂ ਦੇ ਸਟਾਈਪੰਡ ਸਾਡੇ ਨਾਲੋਂ ਵੱਧ ਆ, ਉਹਨਾਂ ਦੀ ਜਿਹੜੀ ਅਕੈਡਮਿਕ ਫੀਸ ਆ ਉਹ ਸਾਡੇ ਨਾਲੋਂ ਅੱਧੇ ਤੋਂ ਵੀ ਘੱਟ ਆ। ਰਾਜਸਥਾਨ ਦੀ ਗੱਲ ਕਰੀਏ ਤਾਂ ਉੱਥੇ ਸਿਰਫ 17,340 ਰੁਪਏ ਫੀਸ ਹੈ, ਆਪਣੇ ਹਰਿਆਣੇ ਦੇ ਵਿੱਚ 59,000 ਕੁਛ ਫੀਸ ਹੈ, ਤੇ ਸਾਡੀ ਫੀਸ ਉਹਨਾਂ ਨਾਲੋਂ ਡਬਲ ਤੋਂ ਵੀ ਜ਼ਿਆਦਾ ਆ, ਪਰ ਸਾਡਾ ਸਟਾਈਪੰਡ ਆ ਜਿਹੜਾ ਘੱਟ ਹੈ।
ਤੇ ਇਹੀ ਸਾਡੀ ਡਿਮਾਂਡ ਹੈ ਵੀ ਸਾਡਾ ਸਟਾਈਪੈਂਡ ਹੈ ਜਿਹੜਾ ਜਲਦੀ ਤੋਂ ਜਲਦੀ ਵਧਾਇਆ ਜਾਵੇ।
ਤਾਂ ਗੱਲਬਾਤ ਕਰ ਲੈਂਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ, ਦਿਨ ਰਾਤ ਜਿਹੜਾ ਵਾ ਆਪਣੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਿਹਾ, ਕੋਈ ਯੂਨੀਵਰਸਿਟੀ ਦੇ ਨੁਮਾਇੰਦਿਆਂ ਨਾਲ ਕੋਈ ਗੱਲਬਾਤ ਹੋਈ, ਕਿਸੇ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਹਾਂ ਵੀ ਜਿਹੜਾ ਕੀ ਕੀ ਮੰਗਾਂ ਤੁਹਾਡੀਆਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Doctor Avneet Jassal, President, Veterinary Student Union. ਮੈਂ ਪਹਿਲਾਂ ਇਹ ਗੱਲ ਦੱਸ ਦੇਣਾ ਚਾਹੂੰਗੀ ਕਿ ਸਾਨੂੰ ਵੀ ਪ੍ਰੋਟੈਸਟ ਕਰਨਾ ਸਾਡੇ ਲਈ ਵੀ ਫੇਵਰੇਬਲ ਗੱਲ ਨਹੀਂ। ਅਸੀਂ ਵੀ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ। ਅਸੀਂ ਪੂਰਾ ਡਿਪਲੋਮੈਟਿਕਲੀ 3 ਮਹੀਨੇ ਸਾਨੂੰ ਹੋ ਗਏ ਇਸ ਕੰਮ ਤੇ ਲੱਗੇ ਨੂੰ। ਅਸੀਂ ਸਾਰਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਯੂਨੀਵਰਸਿਟੀ ਆਫੀਸ਼ੀਅਲਸ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰੀ ਹੈ, ਉਹਨਾਂ ਨੇ ਗੱਲ ਕੀਤੀ ਵੀ ਹੈ। ਮਿਨਿਸਟਰਸ ਨਾਲ ਵੀ ਅਸੀਂ, ਬਹੁਤ ਸਾਰੇ ਮਿਨਿਸਟਰਸ ਨਾਲ ਵੀ ਅਸੀਂ ਗੱਲ ਕਰੀ ਹੈ, ਪਰ ਕਿਸੇ ਨੇ ਵੀ ਸਾਨੂੰ ਹੱਥ ਚੰਗੀ ਤਰ੍ਹਾਂ ਨਹੀਂ ਫੜਾਇਆ। ਅਸੀਂ ਵੀ ਅੱਕੇ ਹੋਇਆਂ ਨੇ ਪ੍ਰੋਟੈਸਟ ਦਾ ਕਦਮ ਚੱਕਿਆ ਹੈ, ਪਰ ਹੁਣ ਜੇ ਅਸੀਂ ਬਹਿ ਗਏ ਹਾਂ, ਅਸੀਂ ਆਪਣੀ ਮੰਗਾਂ ਪੂਰੀ ਕਰਾ ਕੇ ਹੀ ਉੱਠਾਂਗੇ।
ਤਾਂ ਇਹ ਪ੍ਰੋਟੈਸਟ ਜਿਹੜਾ ਵਾ ਕਿੰਨੇ ਦਿਨ ਤੋਂ ਚੱਲ ਰਿਹਾ ਤੇ ਕਦੋਂ ਤੱਕ ਚੱਲੇਗਾ?
ਅੱਜ ਪ੍ਰੋਟੈਸਟ ਦਾ ਤੀਜਾ ਦਿਨ ਹੈ। ਜਿੱਦਾਂ ਮੇਲਾ ਚੱਲ ਰਿਹਾ, ਅਸੀਂ ਉਹਦਾ ਵੀ ਧਿਆਨ ਰੱਖਦੇ ਹੋਏ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਟ੍ਰੈਫਿਕ ਦਾ ਇਸ਼ੂ ਨਾ ਹੋਵੇ, ਅਸੀਂ ਸਾਰਾ ਕੁਝ ਦੇਖਦੇ ਭਾਲਦੇ ਹੋਏ ਆਪਣਾ ਪ੍ਰੋਟੈਸਟ ਤੀਜਾ ਦਿਨ ਅੱਜ ਹੈ ਤੇ ਬਹੁਤ ਹੀ ਪੀਸਫੁਲੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਤਾਂ ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਦੇ ਆ ਕਿ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਜਿਹੜਾ ਵਾ ਯੂਨੀਵਰਸਿਟੀ ਦੇ ਪ੍ਰਿੰਸੀਪਲ ਦੇ ਅੰਦਰ ਜਿਹੜਾ ਵਾ ਵਿਦਿਆਰਥੀ ਜਿਹੜਾ ਵਾ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਡਾ ਭੱਤਾ ਸਾਡਾ ਹੱਕ ਤੇ ਇਸ ਤਰ੍ਹਾਂ ਦੇ ਪੋਸਟਰ ਫੜੇ ਹੋਏ ਨੇ ਤੇ ਗੱਲਬਾਤ ਕਰ ਲੈਂਦੇ, ਕਿਸ ਤਰ੍ਹਾਂ ਦੇ ਦਿਓ ਜੀ, ਇਹ ਜਿਹੜਾ ਪ੍ਰੋਟੈਸਟ ਅੱਜ ਤੀਜਾ ਦਿਨ ਹੋ ਗਿਆ ਵਾ, ਅਗਰ ਗੱਲਬਾਤ ਨਾ ਮੰਨੀ ਤਾਂ ਲਗਾਤਾਰ ਚੱਲਦਾ ਰਹੇਗਾ ਇਸੇ ਤਰ੍ਹਾਂ?
ਜੀ ਬਿਲਕੁਲ, ਇਹ ਲਗਾਤਾਰ ਚੱਲਦਾ ਰਹੂਗਾ। ਹੁਣ ਅਸੀਂ ਇਹ ਡਿਸੀਜਨ ਬਣਾ ਲਿਆ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਅਸੀਂ ਇਹ ਹੜਤਾਲ ਤੋਂ ਨਹੀਂ ਹਟਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਫਿਰ ਗੱਲਬਾਤ ਕਰ ਲੈਂਦੇ ਆ ਕਿ 24,310 ਰੁਪਏ ਦੀ ਮੰਗ ਕਰ ਰਹੇ ਹੋ, ਅਗਰ ਕੋਈ ਵਿੱਚ ਗੱਲਬਾਤ ਹੁੰਦੀ ਹੈ, ਸਰਕਾਰ ਕੁਝ ਵਧਾਉਣ ਨੂੰ ਤਿਆਰ ਹੁੰਦੀ ਹੈ, ਤਾਂ ਤੁਸੀਂ ਉਹਦੇ ਤੇ ਐਗਰੀ ਹੋਵੋਗੇ?
ਬਿਲਕੁਲ, ਇੱਕ ਵਾਰੀ ਸਾਨੂੰ ਮੀਟਿੰਗ ਤਾਂ ਬੁਲਾਈ ਜਾਵੇ ਨਾ, ਸਾਡੇ ਨਾਲ ਬਹਿ ਕੇ ਗੱਲਬਾਤ ਤਾਂ ਕੀਤੀ ਜਾਵੇ, ਅਸੀਂ ਵੀ ਜਾਣੀਏ ਵੀ ਸਾਡੀਆਂ ਮੰਗਾਂ ਸੁਣੀਆਂ ਕਿਉਂ ਨਹੀਂ ਜਾ ਰਹੀਆਂ। ਤੇ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਵੀ ਸਾਡੀ ਯੂਨੀਅਨ, ਅਸੀਂ ਖੁਦ ਇੱਕ ਸਾਡਾ ਨੋਬਲ ਪ੍ਰੋਫੈਸ਼ਨ ਆ ਵੈਟਨਰੀ ਡਾਕਟਰਸ ਦਾ, ਅਸੀਂ ਇਹ ਪ੍ਰੋਟੈਸਟਾਂ ਦੇ ਹੱਕ ਵਿੱਚ ਨਹੀਂ ਹੈਗੇ, ਪਰ ਅਸੀਂ ਮਜਬੂਰ ਹੋ ਕੇ ਕਰ ਰਹੇ ਹਾਂ। ਤੁਸੀਂ ਦੇਖਦੇ ਹੋਵੋਗੇ ਅੱਜ ਵੀ ਜਿਹੜੇ ਅਸੀਂ ਪਸ਼ੂ ਪਾਲਣ ਮੇਲੇ ਤੇ ਆਏ ਕਿਸਾਨ ਨੇ, ਵਿਜ਼ਿਟਰਸ ਨੇ, ਅਸੀਂ ਉਹਨਾਂ ਲਈ ਪ੍ਰੋਟੈਸਟ ਤਾਂ ਨਾਲ ਦੀ ਨਾਲ ਸਾਡਾ ਚੱਲ ਰਿਹਾ। ਅਸੀਂ ਜਲ ਸੇਵਾ ਦਾ ਵੀ ਇੱਕ ਲਾਇਆ ਹੋਇਆ, ਤੁਸੀਂ ਦੇਖ ਰਹੇ ਹੋਵੋਗੇ ਵੀ ਸਾਨੂੰ ਜਿਹੜੇ ਆਏ ਹੋਏ ਮੇਲਾ ਦਰਸ਼ਕ ਨੇ ਉਹਨਾਂ ਨੂੰ ਪਾਣੀ ਵੀ ਪਿਆਇਆ ਜਾ ਰਿਹਾ। ਅਸੀਂ ਇਹ ਧਰਨਿਆਂ ਦੇ ਹੱਕ ਵਿੱਚ ਨਹੀਂ ਹੈਗੇ, ਅਸੀਂ ਤਾਂ ਡਾਇਲੌਗ 'ਚ ਬਲੀਵ ਕਰਦੇ ਹਾਂ, ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ।
ਕਿਸੇ ਨੁਮਾਇੰਦੇ ਵੱਲੋਂ, ਚਾਹੇ ਲੁਧਿਆਣਾ ਦੇ ਨੁਮਾਇੰਦੇ ਹੋ ਜਾਂ ਪੰਜਾਬ ਸਰਕਾਰ ਦੇ ਕਿਸੇ ਜਾਂ ਯੂਨੀਵਰਸਿਟੀ ਦੇ ਕਿਸੇ ਵੱਲੋਂ ਗੱਲਬਾਤ ਕੀਤੀ ਗਈ ਤੁਹਾਡੇ ਨਾਲ ਹਜੇ ਤੱਕ?
ਦੇਖੋ, ਯੂਨੀਵਰਸਿਟੀ ਅਥਾਰਟੀਜ਼ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਪਰ ਸਾਡੀ ਮੇਨ ਚੀਜ਼ ਆ, ਅਸੀਂ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਮੀਟਿੰਗ ਮੰਗਦੇ ਹਾਂ, ਹਰਪਾਲ ਚੀਮਾ ਜੀ ਨਾਲ। ਉਹਨਾਂ ਨਾਲ ਸਾਡਾ ਉਹਨਾਂ ਦੇ ਪੀਏ ਨਾਲ ਰਾਬਤਾ ਬਣ ਰਿਹਾ, ਪਰ ਉਹ ਸਾਨੂੰ ਮੀਟਿੰਗ ਦੇਣ ਲਈ ਤਿਆਰ ਨਹੀਂ ਹੋ ਰਹੇ ਅਜੇ ਤੱਕ।
ਤਾਂ ਟਾਈਮ ਨਹੀਂ ਦਿੱਤਾ ਜਾ ਰਿਹਾ?
ਟਾਈਮ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਇੱਕ ਵਾਰ ਮੀਟਿੰਗ ਬੁਲਾਈ ਸੀਗੀ, ਮਿਸਕਮਿਊਨੀਕੇਸ਼ਨ ਕਰਕੇ ਜੋ ਵੀ ਮਤਲਬ ਉਹਨਾਂ ਦੇ ਦਫ਼ਤਰ ਵੱਲੋਂ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਆਇਆ ਹੈਗਾ ਵੀ ਤੁਹਾਨੂੰ ਬੁਲਾਇਆ ਜਾਂਦਾ ਆ। ਬਾਅਦ ਦੇ ਵਿੱਚ ਸਾਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਕਿ ਤੁਸੀਂ ਪਹੁੰਚੇ ਨਹੀਂ ਹੈਗੇ। ਸਾਡੇ ਤੱਕ ਉਹਨਾਂ ਦਾ ਸੰਦੇਸ਼ ਹੀ ਨਹੀਂ ਪਹੁੰਚਾਇਆ ਗਿਆ ਤੇ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਮੀਟਿੰਗ ਹੈ।
ਕਦੋਂ ਤੋਂ ਤੁਸੀਂ ਮੀਟਿੰਗ ਦੀ ਮੰਗ ਕਰ ਰਹੇ ਹੋ?
ਸਾਨੂੰ ਇਸ ਮੀਟਿੰਗ ਮੰਗਦਿਆਂ ਨੂੰ 3 3.5 ਮਹੀਨੇ ਹੋ ਚੁੱਕੇ ਆ ਜੀ।
ਤੇ ਕੋਈ ਜਵਾਬ ਨਹੀਂ?
ਕੋਈ ਜਵਾਬ ਨਹੀਂ। ਉਹਨਾਂ ਵੱਲੋਂ ਇਹ ਆ ਕਿ ਤੁਹਾਨੂੰ 3 ਮਹੀਨੇ ਘੱਟੋ ਘੱਟ ਅਸੀਂ ਮੀਟਿੰਗ ਨਹੀਂ ਦੇਣੀ।
ਤਾਂ ਸਰਕਾਰ ਤਾਂ ਕਹਿੰਦੀ ਆ ਆਮ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਆਮ ਲੋਕਾਂ ਦੀ, ਪਰ ਤੁਸੀਂ ਕਹਿੰਦੇ ਹੋ 3 ਮਹੀਨੇ ਤੁਹਾਡੇ ਕੋਲੋਂ ਮੀਟਿੰਗ ਨੂੰ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ, ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀਗੀ, ਉਹ ਦੋ ਚੀਜ਼ਾਂ ਉਹਨਾਂ ਦਾ ਮੁੱਦਾ ਸੀਗਾ, ਮੇਨ ਮੁੱਦਾ ਐਜੂਕੇਸ਼ਨ ਤੇ ਹੈਲਥ। ਤੇ ਅਸੀਂ ਐਜੂਕੇਸ਼ਨ ਸੈਕਟਰ ਨੂੰ ਵੀ ਕਵਰ ਕਰਦੇ ਹਾਂ ਤੇ ਅਸੀਂ ਹੈਲਥ ਸੈਕਟਰ ਨੂੰ ਵੀ ਕਵਰ ਕਰਦੇ ਹਾਂ। ਪਬਲਿਕ ਹੈਲਥ ਆ ਜਿਹੜੀ, ਉਹਨੂੰ ਅਸੀਂ ਡਾਇਰੈਕਟਲੀ ਇਫੈਕਟ ਕਰਦੇ ਹਾਂ। ਪਰ ਅਸੀਂ ਬਹੁਤ ਵਾਰੀ ਹੱਥ ਜੋੜ ਜੋੜ ਕੇ ਬੇਨਤੀਆਂ ਕੀਤੀਆਂ ਕਿ ਸਾਡੇ ਨਾਲ ਮੀਟਿੰਗ ਕਰ ਲਓ, ਸਾਡੀ ਮੰਗਾਂ ਸੁਣ ਲਓ। ਪਰ ਅਸੀਂ ਤਾਂ ਹੁਣ ਵੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਸਾਡੀਆਂ ਮੰਗਾਂ ਪਲੀਜ਼ ਸੁਣ ਲਓ। ਅਸੀਂ ਇਹ ਧਰਨੇ ਮੁਜ਼ਾਹਰੇ ਕਰਨ ਵਾਲੇ ਨਹੀਂ ਹੈਗੇ, ਅਸੀਂ ਪਸ਼ੂਆਂ ਦੀ ਸੇਵਾ ਕਰਨ ਵਾਲੇ, ਅਸੀਂ ਲੋਕਾਂ ਦੀ ਸੇਵਾ ਕਰਨ ਵਾਲੇ ਡਾਕਟਰ ਹਾਂ।
ਸਰਕਾਰ ਨੇ ਨਾ ਮੰਗਾਂ ਮੰਨੀਆਂ ਤਾਂ ਅਗਲਾ ਸਟੈਪ ਕੀ ਰਹੇਗਾ?
ਅਗਲਾ ਦੇਖੋ, ਇਹਦੇ ਨਾਲ ਨਾਲ ਅਸੀਂ ਇਹ ਵੀ ਸਪਸ਼ਟ ਕਰ ਰਹੇ ਹਾਂ ਕਿ ਜੇ ਸਾਡੀਆਂ ਮੰਗਾਂ ਆਉਣ ਵਾਲੇ ਦਿਨਾਂ 'ਚ ਨਹੀਂ ਮੰਨੀਆਂ ਜਾਂਦੀਆਂ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ। ਅਸੀਂ OPD ਸੇਵਾਵਾਂ ਵੀ ਬੰਦ ਕਰ ਸਕਦੇ ਹਾਂ ਤੇ ਅਸੀਂ ਉਹ ਕਰਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਇਹ ਸਰਕਾਰ ਨੂੰ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ। ਪਬਲਿਕ ਵੱਲੋਂ ਸਾਨੂੰ ਸਪੋਰਟ ਹੈ ਤੇ ਅਸੀਂ ਪਬਲਿਕ ਨੂੰ ਹੱਥ ਜੋੜ ਕੇ ਵੀ ਬੇਨਤੀ ਕਰ ਰਹੇ ਹਾਂ ਵੀ ਜੋ ਵੀ ਇਹਦੇ ਨਾਲ ਉਹਨਾਂ ਨੂੰ ਕੋਈ ਜੋ ਵੀ ਮਤਲਬ ਪਬਲਿਕ ਨੂੰ ਕੋਈ ਇਹਦੇ ਵਿੱਚ ਮੁਸੀਬਤ ਆ, ਮੁਸ਼ਕਿਲ ਆ ਸਕਦੀ ਹੈ, ਉਹਦੇ ਲਈ ਅਸੀਂ ਹੱਥ ਜੋੜ ਕੇ ਬੇਨਤੀ ਮਤਲਬ ਮਾਫੀ ਮੰਗਦੇ ਹਾਂ। ਪਰ ਅਸੀਂ ਮਜਬੂਰ ਹਾਂ, ਜੇ ਸਾਡੀਆਂ ਮੰਗਾਂ ਨਾ ਸੁਣੀਆਂ ਗਈਆਂ ਤਾਂ ਅਸੀਂ OPD ਵੀ ਬੰਦ ਕਰਾਂਗੇ, ਅਸੀਂ ਹੋਰ ਇੰਟੈਂਸੀਫਾਈ ਵੀ ਕਰਾਂਗੇ ਆਪਣੀ ਐਜੀਟੇਸ਼ਨ ਨੂੰ।
ਤਾਂ ਵੈਟਰਨਰੀ ਯੂਨੀਵਰਸਿਟੀ ਦੇ ਸਟੂਡੈਂਟ ਜਿਹੜੇ ਨੇ ਆਪਣੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਅਣਮਿੱਥੇ ਸਮੇਂ ਲਈ ਇਹ ਹੜਤਾਲ ਕੀਤੀ ਗਈ ਹੈ। ਅਗਰ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਦਾ ਰਸਤਾ ਨਾ ਖੋਲ੍ਹਿਆ ਜਾਂ ਗੱਲਬਾਤ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ OPD ਵੀ ਬੰਦ ਕੀਤੀ ਜਾਏਗੀ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, Punjab Tak, Ludhiana.